ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਵੜਿੰਗ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦਾ ਤੇ ਤਹਿਸੀਲ ਵੀ ਦੋਸਤੋ ਇਸ ਪਿੰਡ ਨੂੰ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦੀ ਹੈ। ਬਾਈ ਗੋਪੀ ਦੇ ਕੋਲੇ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਇੱਕ ਤਾਜੀ ਸੂਈ ਜਰਸੀ ਤੇ ਦੋ ਵੱਛੀਆਂ ਦੋਸਤੋ HF, ਬਹੁਤ ਸੋਹਣੀਆਂ ਵੱਛੀਆਂ ਦੋਸਤੋ। ਨਿਗਾਹ ਤੁਹਾਨੂੰ ਇੱਕ ਵਾਰੀ ਮਰਾਉਣੇ ਆ, ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਬਾਈ ਗੋਪੀ ਤੋਂ ਲੈ ਲੈਂਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ?
ਵਧੀਆ ਵਧੀਆ ਬਾਈ।
ਠੀਕ ਆ ਬਾਈ ਗੋਪੀ, ਇੱਕ ਵਾਰੀ ਆਪਣਾ ਨੰਬਰ ਦੱਸ ਦੀ।
6284484317 ਜੀ।
ਠੀਕ ਆ, ਤੇ WhatsApp number ਬਾਈ?
9464029438।
ਠੀਕ ਆ, ਤੇ ਅੱਜ ਕਿੰਨੇ ਨਗ ਆ ਬਾਈ ਆਪਣੇ ਕੋਲ?
ਆਹ ਬਾਈ ਆਪਣੇ ਕੋਲ ਤਿੰਨ ਆ ਜੀ, ਸੀ ਤਾਂ ਚਾਰ, ਇੱਕ ਵਿਕ ਗਈ।
ਠੀਕ ਆ, ਤੇ ਜਰਸੀ ਦੀ ਗੱਲ ਕਰ ਲਈਏ ਬਾਈ, ਕਿੰਨਵਾਂ ਸੂਆ ਸੂਈ ਆ?
ਹਾਂਜੀ ਹਾਂਜੀ। ਜਰਸੀ ਬਾਈ ਦੂਜਾ ਸੂਆ ਸੂਈ ਹੈ, ਕੱਲ੍ਹ ਹੀ ਸੂਈ ਹੈ, ਤਾਜੀ ਜਮਾਂ ਨਾੜੂਆ ਨਾਲ।
ਕੱਲ ਸੂਈ ਆ ਤਾਜੀ।
ਹਾਂਜੀ ਹਾਂਜੀ। ਤੇ ਮੰਨ ਕੇ ਚਲੋ ਅੱਜ ਹੀ ਆਈ ਆ, ਪਾਸ ਕਰਕੇ ਲਈ ਆਪਾਂ, ਲੇਟ ਆਈ ਥੋੜੀ।
ਠੀਕ ਆ, ਠੀਕ ਆ,
ਮਾੜੇ ਵੀ 5 ਕਿਲੋ ਬੋਲਾ ਕੱਢ ਕੇ ਲਿਆਂਦੀ ਆ।
ਠੀਕ ਆ। ਕਿੰਨੇ ਕੁ ਵਜੇ ਕੱਢਿਆ ਸੀ ਬਾਈ ਦੁੱਧ?
ਗਾਂ ਕਰਮਾਂ ਵਾਲੀ ਵੇ ਹੈ ਜੀ।
ਕਿੰਨੇ ਕੁ ਵਜੇ ਚਵਾਈ ਕੀਤੀ ਹੈ?
ਮਣ 7:30 ਹੋ ਗਏ ਨੇ, ਕੋਈ ਠੰਡ ਆ ਜੀ, ਤੁਹਾਨੂੰ ਵੀ ਪਤਾ ਠੰਡ ਨੂੰ ਤਾਂ ਲੇਟ ਹੋ ਹੀ ਜਾਂਦੇ ਆਪਾਂ।
ਠੀਕ ਠੀਕ ਆ, ਇਹ 5 ਕਿਲੋ ਦੁੱਧ ਆਪਾਂ ਪਾਸ ਕਰਦਿਆਂ ਨੇ ਕੱਢ ਲਿਆ ਸੀ।
ਹਾਂਜੀ ਹਾਂਜੀ। ਹਾਂ, 5 ਕਿਲੋ ਮੰਨ ਲਓ, ਹਾਂਜੀ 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 ਹਾਂਜੀ।
ਠੀਕ ਆ, ਤੇ ਦੂਜਾ ਸੂਆ ਸੂਈ ਆ।
ਦੂਜਾ ਸੂਆ ਸੂਈ, ਕੱਲ੍ਹ ਹੀ ਸੂਈ ਹੈ ਜੀ, ਤਾਜੀ ਜਮਾਂ।
ਠੀਕ ਆ, ਠੀਕ ਆ, ਤੇ ਜੇਰ ਜੁਰ ਨੂੰ ਓਕੇ ਤੁਸੀਂ?
ਜੇ ਨਹੀਂ ਓਕੇ ਜੀ, ਬਾਈਆਂ ਕੋਲੇ ਵੀਡੀਓ ਸੀ, ਭਾਵੇਂ ਆਪਾਂ ਮੰਗਾ ਕੇ ਸੈਂਡ ਵੀ ਕਰਦੇ ਹਾਂ ਜੀ।
ਠੀਕ ਠੀਕ ਆ। ਬੱਚਾ
ਬੱਚਾ ਦੀ ਜੀ ਬੱਚੀ ਹੁੰਦੀ ਆ, ਤੁਹਾਨੂੰ ਵੀ ਪਤਾ ਕਿਆ ਬਾਤਾਂ ਜੀ, ਪਰ ਹੈ ਜੀ ਬੱਚਾ ਜੀ, ਬੂਥੀ ਬੂਥੀ ਵੇਖੋ ਜੀ।
ਬੱਚਾ ਠੀਕ ਆ, ਲਓ ਵੀ ਬੱਚਾ ਚੈੱਕ ਕਰੋ। ਤੇ ਬਾਕੀ ਦੁੱਧ ਦੀ ਗੱਲ ਕਰੀਏ ਬਾਈ ਗੋਪੀ, ਇਹ ਦੁੱਧ ਕਿੰਨਾ ਕੁ ਪਾ ਦੂਗੀ?
ਹਾਂਜੀ, ਮੈਂ ਠੰਡਾ ਦੁੱਧ ਬਾਈ ਥਣ ਵੇਖ ਲਓ, ਜਰਸੀ ਨੂੰ ਆਮ ਥਣ ਮਾੜਾ ਹੁੰਦਾ, ਥਣ ਬਹੁਤ ਦੁੱਧ ਹੀ ਲੱਗੀ, 18 ਕਿਲੋ ਦਾ ਪੱਕਾ ਹੀ ਚਾਹੀਦਾ ਜੀ ਇਹਨੂੰ।
ਠੀਕ ਆ, ਬਾਕੀ
ਮਾਲਕ ਨੇ 16 ਕਿਲੋ ਕਿਹਾ ਜੀ, 16 17 ਕਿਲੋ, ਆਪਾਂ 18 ਮੰਨ ਕੇ ਦਿੰਦੇ ਹਾਂ ਜੀ।
ਥੋੜਾ ਜਿਹਾ ਨਾ ਬਾਈਆਂ ਦਾ ਲੇਟ ਆਈ ਕਰਕੇ ਪੱਠੇ ਪੁੱਠੇ ਨਹੀਂ ਖਾਧੇਗੇ। ਤੇ ਬਾਕੀ ਥੱਲੋਂ ਤੁਹਾਨੂੰ ਵਿਖਾਉਣੇ, ਵਾਕਈ ਦੋਸਤੋ ਥਣ ਕਿਆ ਬਾਤ ਹੈ, ਚੈੱਕ ਕਰੋ, ਹੱਥੀਂ ਚਵਾਈ ਵਾਲਾ ਥਣ ਤੇ ਨਾੜਾਂ ਚੈੱਕ ਕਰੋ।
ਸੀਲ ਸੀਲ ਠੰਡੀ ਠੰਡੀ ਇੰਨੀ, ਕੋਈ ਅੰਕ ਕੋਈ ਚੱਕਰ ਨਹੀਂ ਹੈਗੀ।
ਬਾਕੀ ਸੀਲ ਠੰਡੀ ਦੀ ਗੱਲ ਕਰੀਏ ਬਾਈ ਗੋਪੀ ਦੱਸਦਾ।
ਲਓ ਲਓ ਜੀ,
ਲੈ ਵੀ ਮਾੜੀ ਧਾਰ ਵੀ ਚੈੱਕ ਕਰਾ ਦੀ, ਹੁਣ ਤਾਂ ਬੈਠਾ ਹੀ ਆ। ਲਓ ਚੈੱਕ ਕਰੋ ਜਰਾ, ਬਹੁਤ ਸੋਹਣੀ ਧਾਰ ਆ ਦੋਸਤੋ। ਠੀਕ ਆ ਬਾਈ, ਬਾਕੀ ਕਰਮਾਂ ਵਾਲੀ ਨਾ ਸੀਲ ਸਾਊ ਆ। ਹਵਾਨਾ ਦੋਸਤੋ ਉਸ ਢੰਗ ਨਾਲ ਜੱਜਮੈਂਟ ਕਰੋ ਵੀ ਬਾਈ ਇਹਦਾ ਨਾ 7 ਵਜੇ ਆਪਾਂ ਪਾਸ ਕੀਤੀ ਸੀ, 5 ਕਿਲੋ ਦੁੱਧ ਕੱਢਿਆ ਹੋਇਆ, ਕਿਉਂਕਿ ਲੇਟ ਚਵਾਈ ਕੀਤੀ ਆ, ਬਾਈ ਅੱਜ ਹੀ ਲੈ ਕੇ ਆਇਆ, ਪਾਸ ਕੀਤੀ ਲੇਟ, ਇਸੇ ਕਰਕੇ ਤੁਹਾਨੂੰ ਥੋੜੀ ਥੱਲੋਂ ਦਿਸੂਗੀ ਵੀ ਥੱਲੋਂ ਬਣੀ ਘੱਟ ਆ। ਬਾਕੀ ਕੱਲ ਦੀ ਸੂਈ ਆ। ਲੈ ਬਾਈ ਗੋਪੀ, ਇੱਕ ਵਾਰੀ ਨਾ ਇਹਦਾ ਗੇੜਾ ਕਢਵਾ ਦੇ। ਬਾਕੀ ਇੱਥੇ ਆ ਕੇ ਆਪਦੀ ਤਸੱਲੀ ਜ਼ਰੂਰ ਕਰ ਲਿਓ ਜੀ। ਦੂਜਾ ਸੂਆ ਕਰਮ ਵਾਲੀ ਸੂਈ ਆ, ਪੰਜਾਬ ਵਾਲੀ ਜਰਸੀ ਕਹਿ ਸਕਦੇ ਆ, ਨਾ ਹੀ ਬਾਹਲੀ ਛੋਟੀ ਤੇ ਨਾ ਹੀ ਬਾਹਲੀ ਵੱਡੀ ਆ।
ਬੋਦੀ ਬੋਦੀ ਬਹੁਤ ਕੁਆਲਿਟੀ ਬਹੁਤ ਮੂੰਹ ਦੀ।
ਸਹੀ ਗੱਲ ਆ। ਬਾਕੀ ਦੋਸਤੋ ਇੱਥੇ ਆਉਂਗੇ ਤਾਂ ਤੁਹਾਨੂੰ ਵੈੜ ਦੱਸੂਗੀ, ਸੋਹਣੀ ਜਰਸੀ ਆ ਦੋਸਤੋ, ਜਿਹੜੇ ਵੀ ਜਰਸੀ ਦੇ ਸ਼ੌਕੀਨ ਆ ਨਾ, ਸਾਫ ਸੁਥਰੀ ਜਰਸੀ ਆ। ਲੈ ਚੱਲ ਬਈ, ਬਾਕੀ ਫੇਸ ਕੁਆਲਿਟੀ ਵੇਖੋ, ਕੰਨਾਂ ਕੁੰਨਾਂ ਦੀ ਕੁਆਲਿਟੀ ਬਹੁਤ ਚੰਗੀ ਆ।
ਫੇਸ ਵੇਖੋ ਜੀ।
ਬਾਕੀ ਰੇਟ ਦੀ ਗੱਲ ਕਰੀਏ ਤਾਂ ਰੇਟ ਬਾਈ ਗੋਪੀ ਤੋਂ ਤੁਹਾਨੂੰ ਪੁੱਛ ਦਿੰਨੇ ਆ। ਥਣ ਦੂਜੇ ਪਾਸੇ ਤੋਂ ਵੀ ਨਿਗਾਹ ਮਰਾ ਦਿੰਨੇ ਆ ਇੱਕ ਵਾਰੀ ਤੁਹਾਨੂੰ। ਚੈੱਕ ਕਰੋ, ਬਹੁਤ ਸੋਹਣਾ ਥਣ।
ਇੱਕ ਮਾੜਾ ਜਿਹਾ ਦੰਦ, ਬੱਚੇ ਨੇ ਦੰਦ ਮਾਰੇ, ਉਹ ਖਾ ਲਓ ਜੀ, ਤੇ ਹਿੱਲੀ ਵਾਲਾ ਕਹਿੰਦਾ ਵੀ ਉਹ ਹਿੱਲੀ ਨਹੀਂ ਆ।
ਠੀਕ ਹੈ, ਪਰਲੇ ਥਣ ਤੇ।
ਹਾਂਜੀ ਹਾਂਜੀ
ਠੀਕ ਹੈ, ਲਓ ਵੀ ਪਰਲੇ ਕਬੈਣੀ ਵਾਲੇ ਥਣ ਤੇ ਨਾ ਬੱਚੇ ਨੇ ਬਾਈਆਂ ਦਾ ਦੰਦ ਮਾਰੇ ਹੋਏ ਆ, ਚੈੱਕ ਕਰ ਸਕਦੇ ਆ।
ਹਾਂਜੀ ਆ ਜਾਓ ਮਾੜਾ ਜੀ।
ਤੇ ਬਾਈ ਗੋਪੀ, ਇਹਦੇ ਰੇਟ ਦੀ ਗੱਲ ਕਰੀਏ ਤਾਂ?
ਬਾਈ ਇਹਦਾ ਨਾਮ ਆਪਾਂ 75 ਨਾਲ 80 ਕੋਈ ਉਹ ਜਾਂ ਨਹੀਂ ਕਰਦੇ ਜੀ, ਪਰ ਲੈਣ ਦੇ ਨਾਲ 65,000 ਹੈ ਜੀ।
65,000।
ਹਾਂਜੀ, ਉਹ 'ਚੋਂ ਹੀ ਮਾਨਤਾਨ ਕਰਾਂਗੇ।
ਠੀਕ ਆ, ਲਓ ਵੀ 65,000 ਦੇ ਵਿੱਚੋਂ ਹੀ ਮਾਨਤਾਨ ਹੋ ਜੂ। ਤੇ ਇਸ ਤੋਂ ਅੱਗੇ ਬਈ ਵੱਛੀਆਂ ਦੇ ਜੋੜੇ ਦੀ ਗੱਲ ਕਰੀਏ ਤਾਂ ਕਿੰਨੀ ਕਿੰਨੀ ਉਮਰ ਆ?
ਵੱਛੀਆਂ ਬਹੁਤ ਚੰਗੀਆਂ ਜੀ, ਫਾਰਮ ਵਾਲੀਆਂ ਵੱਛੀਆਂ ਜੀ।
ਕਿੰਨੀ ਕਿੰਨੀ ਉਮਰ ਆ ਬਈ?
ਇਹ ਤਾਂ ਮੰਨ ਲਓ 9, 10 10 ਮਹੀਨੇ ਦੀਆਂ, ਕੱਦ ਕਾਠ ਹੁਣੇ ਵੇਖ ਲਓ ਤੁਸੀਂ ਜੀ, ਬੂਥੀ ਵੇਖੋ ਜੀ।
ਸਹੀ ਗੱਲ ਆ। ਬਾਕੀ ਫੇਸ ਚੈੱਕ ਕਰੋ, ਬਹੁਤ ਸੋਹਣੀਆਂ ਜਾਤ ਕੁਆਲਿਟੀ ਵਾਲੀਆਂ।
ਤੇ ਪਰ 5-6 ਮਹੀਨਿਆਂ ਦੇ ਵਿੱਚ ਚੰਗੇ ਘਰੇ ਜਾਣਗੀਆਂ, ਟੀਕਾ ਲੈਣ ਵਾਲੀਆਂ। ਝੋਲੀ ਵੇਖੋ ਜੀ, ਮਾੜੀ ਚੈੱਕ ਕਰੋ ਜੀ, ਥੱਲੇ ਝੋਲੀ ਵੇਖੋ ਜੀ,
ਠੀਕ ਹੈ, ਲਓ ਵੀ ਵਾਕਈ ਥਣ ਬਹੁਤ ਮੋਟਾ ਕੱਢੂਗੀ ਕਰਮ ਵਾਲੀ, ਵਾਕਈ ਝੋਲੀ ਦੱਸਦੀ ਆ।
ਝੋਲੀ ਬਹੁਤ ਆ ਜੀ।
ਹੋਊਗੀ ਵੀ 10 11 ਮਹੀਨੇ ਦੀ।
ਹਾਂਜੀ ਹਾਂਜੀ, 11 ਮਹੀਨੇ ਦੀ ਮੰਨ ਲਓ, 10 ਦੀ ਮੰਨ ਲਓ।
ਠੀਕ ਆ, ਜਾਣੀ ਖੀਰੀਆਂ ਹੀ ਆ।
ਖੀਰੀਆਂ ਖਰੀਆਂ ਬਹੁਤ ਹੀ ਆ ਜੀ ਫਾਰਮ।
ਬਾਕੀ ਫੇਸ ਨੂੰ ਵੇਖੀ ਨਾ ਬਹੁਤ।
ਇਹ ਵੀ ਅੱਜ ਹੀ ਆਈਆਂ ਬਾਈ।
ਠੀਕ ਆ, ਅੱਜ ਹੀ ਆਈ।
ਹਾਂਜੀ ਹਾਂਜੀ, ਇਹ ਵੀ ਅੱਜ ਹੀ ਆਈਆਂ।
ਫੇਸ ਬਹੁਤ ਚੰਗੇ ਆ ਦੋਨਾਂ ਦੇ।
ਹਾਂਜੀ ਹਾਂਜੀ,
ਲਓ ਵੀ ਦੂਜੀ ਵੱਛੀ ਵੀ ਵਿਖਾ ਦਿੰਦੇ ਆ ਤੁਹਾਨੂੰ, ਦੇਖ ਸਕਦੇ ਆ, ਬਹੁਤ ਸੋਹਣਾ ਇਹਦਾ ਫੇਸ ਆ।
ਪ੍ਰਿੰਟ ਵਾਲੀ ਵੱਛੀ ਡੱਬੀ, ਇਹਦਾ ਵੀ ਗੁਲਾਬੀ ਥਣ ਬਾਈ ਬਹੁਤ ਵਧੀਆ ਜੀ।
ਥੱਲੋਂ ਤੁਹਾਨੂੰ ਇਹ ਵੀ ਚੈੱਕ, ਥੱਲੋਂ ਤੁਹਾਨੂੰ ਇਹ ਵੀ ਵਿਖਾਉਣੇ ਆ।
ਵੇਖੋ ਜੀ, ਗੁਲਾਬੀ ਥਣ ਬਾਈ ਬਹੁਤ ਚੰਗਾ ਜੀ।
ਵਾਕਈ ਕੋਈ ਫੋੜ ਛਾਂਗ ਨਹੀਂ ਦੋਨਾਂ ਦੇ। ਤੇ ਬਾਈ ਗੋਪੀ, ਇਹਨਾਂ ਦੇ ਰੇਟ ਦੀ ਗੱਲ ਕਰੀਏ ਤਾਂ ਇਹਨਾਂ ਦਾ ਕੀ ਰੇਟ ਕਰਾਂਗੇ?
ਹਾਂਜੀ ਹਾਂਜੀ, ਇਹਦੇ ਨਾਲ ਬਾਈ ਕੋਈ 50 ਨਹੀਂ, ਕੋਈ 45 ਨਹੀਂ, 40,000 ਦੇਣ ਲੈਣੀ ਹੈ ਜੀ। ਕੋਈ ਮਾਨਤਾ ਨਹੀਂ ਹੋਊਗਾ ਬਸ ਜੀ 40 ਚ।
40,000 ਦੇ ਵਿੱਚੋਂ ਮਾਨਤਾਨ ਕਰ ਦਿਆਂਗੇ।
ਹਾਂਜੀ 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 ਹਾਂਜੀ
ਲਓ ਵੀ ਜਿਹੜੇ ਵੀਰ ਨੇ ਵੱਛੀਆਂ ਲੈਣੀਆਂ ਹੋਣ ਨਾ, ਵੱਛੀਆਂ ਦੇ ਸ਼ੌਕੀਨ ਵੀਰਾਂ ਲਈ ਆ। ਤੇ ਥੱਲੋਂ ਨਾ ਬਹੁਤ ਸਾਫ਼ ਸੁਥਰੀਆਂ ਵੱਛੀਆਂ, ਕੋਈ ਫੋੜ ਛਾਂਗ ਨਹੀਂ, ਕੱਲੇ ਕੱਲੇ ਥਣ ਆ। ਤੇ ਥਣ ਵੀ
ਬਾਈ ਸਾਂਭਣੀਆਂ ਤਾਂ ਪੈਣਗੀਆਂ ਜੀ, ਤੁਹਾਨੂੰ ਵੀ ਪਤਾ ਬਾਈ। ਝੋਲੀਆਂ ਵੇਖੋ ਜੀ, ਹੁਣੇ ਵੇਖੋ ਜੀ ਤੁਸੀਂ, ਆ ਵੇਖੋ ਜੀ ਕਿੰਨਾ ਲਾਈ ਫਿਰਦੀ, ਵੇਖੋ ਜੀ ਉਹਨੇ ਇੰਨੇ ਇਹਨਾਂ ਤਾਂ ਹੁਣੇ ਕਰੀ ਫਿਰਦੀ ਝੋਲੀ।
ਵਾਕਈ ਕੋਈ ਵੀਰ ਐ ਨਹੀਂ ਆਦਾ ਵੀ ਕੀ ਚੀਜ਼ ਲਿਆਂਦੀ। ਵਾਕਈ ਤੁਹਾਨੂੰ ਕਿੱਲੇ ਤੇ ਖੜੀ ਨਾ ਐ ਦੱਸੂ ਵੀ ਵਾਕਈ ਵੈੜ ਲੈ ਕੇ ਆਏ ਆ। ਤੇ 40,000 ਰੁਪਏ ਦੇ ਵਿੱਚੋਂ ਮਾਨਤਾਨ ਹੋ ਜਾਊਗਾ ਥੋੜਾ ਬਹੁਤਾ।
ਹਾਂਜੀ ਹਾਂਜੀ, ਵੇਖੋ ਜੀ ਝੋਲੀਆਂ ਵੇਖੋ ਜੀ, ਥਣ ਵੇਖੋ ਲੰਮਾ ਪੂਰਾ। ਲਓ ਜੀ,
ਵਾਕਈ ਸੋਹਣੇ ਥਣ ਕੱਢਣੇ ਆ ਕਰਮ ਵਾਲੀਆਂ ਨੇ। ਚੱਲ
ਪਰ ਕੁਆਲਿਟੀ ਬਹੁਤ ਚੰਗੀ ਆ, ਬੋਦੀ ਬੋਦੀ ਵਾਲੀਆਂ ਤੁਸੀਂ ਰੋਜ਼ ਵੇਖਦੇ ਆ ਜੀ ਵੱਛੀਆਂ, ਪੁੰਜ ਵੇਖੋ ਜੀ, ਬੀੜ ਵੇਖੋ।
ਸਹੀ ਗੱਲ ਆ। ਲਓ ਵੀ ਅੱਜ ਹੀ ਆਈਆਂ ਬਾਈ ਗੋਪੀ ਦੇ ਕੋਲੇ। ਜਿਹੜੇ ਵੀਰ ਦੇ ਦੋਨਾਂ ਚੋਂ ਪਸੰਦ ਹੋਵੇ ਤਾਂ ਜੋੜਾ ਲੈ ਸਕਦਾ। ਤੇ ਕੱਲੀ ਕੱਲੀ ਦਾ ਰੇਟ ਵੀ ਬਾਈ ਉਹੀ 20 20 ਸੇਮ ਹੀ ਆ।
ਹਾਂਜੀ, ਸੇਮ ਹੀ ਜੀ। ਹਾਂਜੀ।
ਲਓ ਵੀ ਸੇਮ ਹੀ ਰੇਟ ਹੋਊਗਾ ਤਿੰਨਾਂ ਨਗਾਂ ਚੋਂ। ਕੋਈ ਵੀ ਨਗ ਪਸੰਦ ਹੋਏ ਤਾਂ ਬਾਈ ਗੋਪੀ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਇਸ ਨੰਬਰ ਤੇ ਸੰਪਰਕ ਕਰ ਲਓ ਜੀ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।